ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਗੁਰਪੂਰੇ ਕੀ ਤੀ ਪੂਰੀ ਰਬ ਰਬ ਰਹਿਆ ਪਰਭੂਰੀ ਕੇਮ ਕੁਸ਼ਲ ਭਇਆ ਇਸਨਾ ਨਾ ਪਾਲ ਬ੍ਰਹਮ ਵਿਟਹੁ ਗੁਰ ਦੇ ਪੂਰੇ ਪ੍ਰਭ ਰਗ ਰਹਿਆ ਪਰ ਪੂਰੇ ਖੇਮ ਕੁਸ਼ਲ ਭਇਆ ਸਿਨਾਨਾ ਪਾਰ ਬ੍ਰਹਮ ਬਿਟਹੁ ਕੁਰਬਾਨਾ ਗੁਰਗੇ ਚਰਨ ਕਮਲ ਰਿਤ ਧਾਰੇ ਬਿਗਨ ਨ ਲਾਗੇ ਤਿਲਕਾ ਕੋਈ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਖੋਏ ਪਤਤ ਪੁਨੀਤ ਸਭ ਹੋਏ ਰਾਮਦਾਸ ਸਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਈਐ ਦ ਸੰਗ ਮਿਲ ਧਿਆਈਐ ਮਨ ਬਾਛਤ ਹਲ ਪਾਏ ਗੁਰ ਪੂਰਾ ਹਿਰਦੈ ਧਿਆਏ ਦੁਰਗੋਪਾਲ ਆਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਰਬਾ ਆਪਣਾ ਦਿਰਦੁਰ ਖਾਇਆ ਗੁਰੂ ਕੋ ਪਾਲ ਆਨੰਦਾ ਜਬ ਜਬ ਜੀਵੇ ਕਰਮਾ ਨੰਦਾ ਦਰਨਾਮਿਕ ਨਾਮ ਧਿਆਇਆ ਰਬਾ ਆਪਣਾ ਦਿਰਦੁਰ ਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ